ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel Punjab Media ਤੇ। ਅੱਜ ਗੱਲ ਕਰਦੇ ਹਾਂ ਬਾਈ Rajvir Jawanda ਅਤੇ ਉਸ ਦੇ ਪੁੱਤਰ ਬਾਰੇ। ਇੱਕ ਗਾਇਕ ਦੀ ਆਵਾਜ਼ ਚੁੱਪ ਹੋ ਗਈ, ਪਰ ਉਸ ਦੇ ਨਿੱਕੇ ਪੁੱਤ ਦੀਆਂ ਅੱਖਾਂ ਵਿੱਚ ਅੱਜ ਵੀ ਉਹ ਗੀਤ ਗੂੰਜਦੇ ਨੇ। ਕੀ ਤੁਸੀਂ ਵੀ ਉਹੀ ਯਾਦਾਂ ਨੂੰ ਮਹਿਸੂਸ ਕਰਨਾ ਚਾਹੋਗੇ? ਪੰਜਾਬ ਦੇ ਮਸ਼ਹੂਰ ਗਾਇਕ Rajvir Jawanda ਦੇ ਦਿਲ ਦੇ ਕਰੀਬ ਉਸਦੇ ਪੁੱਤ Dilbag Singh Jawanda, ਜੋ ਅੱਜ ਵੀ ਆਪਣੇ ਪਿਤਾ ਦੀ ਗੂੰਜ ਵਿੱਚ ਉਲਝੇ ਹੋਏ ਹਨ, ਪਰ ਉਸ ਦੀ ਅੱਖਾਂ ਦੇ ਵਿੱਚ ਉਹ ਚਮਕ ਵਾਪਸ ਆ ਰਹੀ ਹੈ। ਤਾਜ਼ਾ ਹਵਾਲਿਆਂ ਵਿੱਚੋਂ ਭੁੱਲੀ ਖਬਰ ਹੈ ਕਿ ਉਹ ਸਿਹਤਮੰਦ ਹਨ। ਪਰਿਵਾਰ ਦੇ ਨਿੱਕੇ ਜਿਹੇ ਘਰ ਵਿੱਚ ਆਪਣੇ ਮਾਂ ਭੈਣ ਨਾਲ ਲਪੇਟਿਆ ਹੋਇਆ ਹੈ, ਜਿੱਥੇ ਹਰ ਸਾਹ ਨਾਲ ਪਿਤਾ ਦੀਆਂ ਯਾਦਾਂ ਬੂੰਦਾਂ ਵਾਂਗ ਟਪਕਦੀਆਂ ਹਨ। ਰਾਜਵੀਰ ਦੇ ਅਚਾਨਕ ਵਿਛੋੜੇ ਤੋਂ ਬਾਅਦ ਉਹ ਰਾਤ ਜਦੋਂ ਆਸਮਾਨ ਨੇ ਆਪਣੇ ਤਾਰੇ ਨੂੰ ਚੁਰਾ ਲਿਆ। Dilbag Singh Jawanda ਦੇ ਸਕੂਲ ਨੇ ਇੱਕ ਜਾਦੂ ਵਰਗੀ ਖਬਰ ਭੇਜੀ ਹੈ, ਜਿਸ ਵਿੱਚ ਦੱਸਿਆ ਹੈ ਕਿ ਉਸ ਦੇ ਅਧਿਆਪਕ ਜੋ ਉਸ ਨੂੰ ਆਪਣੇ ਬੱਚਿਆਂ ਵਾਂਗ ਪਿਆਰ ਕਰਦੇ ਹਨ ਅਤੇ ਫੇਸਬੁੱਕ ਦੇ ਚਿਰਾਗਾਂ ਵਿੱਚ ਜਗਾ ਕੇ ਪੁਰਾਣੀਆਂ ਯਾਦਾਂ ਨੂੰ ਜਿਉਂਦਾ ਕਰ ਦਿੱਤਾ। ਯਾਦ ਕਰੋ ਇਹ ਦਿਨ ਜਦੋਂ Dilbag Singh Jawanda ਖੇਡਾਂ ਵਿੱਚ ਉਛਲਦਾ, ਹਾਸੇ ਨਾਲ ਬੋਲ-ਬੋਲ ਰਾਜਵੀਰ ਨੂੰ ਬੁਲਾਉਂਦਾ ਅਤੇ ਨਾ ਗੱਡੀ ਵਿੱਚ ਨਾ ਤਮਾਸ਼ੇ ਨਾਲ, ਸਿਰਫ ਆਪਣੇ ਬੱਚੇ ਦੀ ਹੱਸੀ ਵਿੱਚ ਆ ਜਾਂਦਾ। ਉਹ ਯਾਦ ਹੁਣ ਰੰਗੀਨ ਤਸਵੀਰਾਂ ਵਾਂਗ ਚਮਕਦੀਆਂ ਹਨ, ਜਿੱਥੇ ਅਸੀਂ ਹਰ ਖੇਡ ਪਿਆਰ ਦੀ ਕਹਾਣੀ ਹੈ, ਹਰ ਹੱਸੀ ਇੱਕ ਰੋਮਾਂਚਕ ਅਧਿਆਇ ਹੈ। ਅਧਿਆਪਕਾਂ ਅਤੇ ਸਾਥੀਆਂ ਨੇ ਤਾਂ Dilbag Singh Jawanda ਲਈ ਇੱਕ ਨਰਮ ਅਤੇ ਮੁਲਾਇਮ ਵਾਤਾਵਰਨ ਬਣਾ ਦਿੱਤਾ ਹੈ। ਹਮਦਰਦੀ ਦੇ ਨਰਮ ਬੋਲ ਨਾਲ ਭਰਿਆ, ਹੌਸਲੇ ਦੇ ਗੀਤਾਂ ਨਾਲ ਗੂੰਜਦਾ, ਕਿਉਂਕਿ ਪਿਤਾ ਦੇ ਵਿਛੋੜੇ ਨੇ ਉਸ ਦੇ ਨਿੱਕੇ ਦਿਲ ਨੂੰ ਇੱਕ ਤੂਫਾਨ ਵਾਂਗ ਝੰਜੋੜ ਦਿੱਤਾ ਹੈ। ਉਸ ਦੀ ਮਨੋਵਿਗਿਆਨਿਕ ਦੁਨੀਆ ਨੂੰ ਘੋਰ ਅੰਧੇਰਾ ਛਾ ਗਿਆ, ਪਰ ਉਹ ਯਾਦਾਂ ਹਰ ਰੋਮਾਂਟਿਕ ਕਵਿਤਾ ਵਾਂਗ ਹਨ, ਪਿਤਾ ਪੁੱਤਰ ਦੇ ਅਟੂਟ ਬੰਧਨ ਦੀਆਂ, ਜਿੱਥੇ ਹਰ ਯਾਦ ਇੱਕ ਪਿਆਰ ਵਾਲੀ ਚਾਨਣੀ ਰਾਤ ਹੈ। ਅੱਜ ਪਰਿਵਾਰ ਦੇ ਨਜ਼ਦੀਕੀ ਸਰੋਂ ਦੀ ਗੱਲ ਕਰੀਏ ਤਾਂ Dilbag Singh Jawanda ਹੌਲੀ-ਹੌਲੀ ਆਪਣੇ ਪਰਿਵਾਰ ਦੇ ਪਿਆਰ ਦੀ ਰੰਗਾਂ ਵਿੱਚ ਆ ਰਿਹਾ ਹੈ। ਉਹ ਜਿਵੇਂ ਆਮ ਜੀਵਨ ਦੇ ਵਿੱਚ ਵਾਪਸ ਆ ਰਿਹਾ ਹੈ ਅਤੇ ਘਰ ਵਿੱਚ ਖੇਡਾਂ ਨਾਲ ਉਛਲਦਾ ਹੈ, ਮਾਂ ਦੀ ਗੋਦ ਵਿੱਚ ਗੱਲਾਂ ਕਰਦਾ ਹੈ ਅਤੇ ਸਕੂਲ ਦੇ ਵਿੱਚ ਅਧਿਆਪਕਾਂ ਦੇ ਨਰਮ ਹੱਥਾਂ ਨਾਲ ਚੱਲਦਾ ਹੈ। ਉਹ ਸਭ ਇੱਕ ਰੋਮਾਂਚਕ ਕਹਾਣੀ ਵਾਂਗ ਲੱਗਦਾ ਹੈ, ਜਿਵੇਂ ਦੁੱਖ ਦੇ ਬਾਅਦ ਪਿਆਰ ਦੀ ਵਾਪਸੀ ਹੋ ਰਹੀ ਹੈ। ਵਾਹਿਗੁਰੂ ਇਸ ਨਿੱਕੇ ਯੋਧੇ ਨੂੰ ਹੋਰ ਵੀ ਮਜ਼ਬੂਤ ਬਣਾਓ ਅਤੇ ਉਸ ਦੇ ਜੀਵਨ ਵਿੱਚ ਹਰ ਪਲ ਨੂੰ ਪਿਤਾ ਵਾਂਗ ਲੋਕਾਂ ਦੇ ਵਿਚਕਾਰ ਚਮਕ ਨਾਲ ਭਰ ਦੇਵੋ।
ਅਤੇ ਇਸ ਭਰਾ ਨਿੱਕੇ ਦਿਲਬਾਗ ਦੀ ਕਹਾਣੀ ਰਾਜਵੀਰ ਦੇ ਗੀਤਾਂ ਵਾਂਗ ਜਾਰੀ ਰਹੇਗੀ, ਜਿੱਥੇ ਹਰ ਨਵਾਂ ਸਵੇਰਾ ਪਿਤਾ ਦੀ ਚਮਕ ਨਾਲ ਭਰਿਆ ਹੋਵੇ। ਵਾਹਿਗੁਰੂ ਰੱਖੇ ਤੁਹਾਨੂੰ ਹਮੇਸ਼ਾ ਚਮਕਦਾ। ਜੇਕਰ ਇਹ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰੋ। ਕਮੈਂਟਾਂ ਵਿੱਚ ਆਪਣੀ ਰਾਏ ਜ਼ਰੂਰ ਦੇਣਾ। ਜੇਕਰ ਤੁਸੀਂ ਸਾਡੇ ਚੈਨਲ ਉੱਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਅਤੇ ਬੈਲ ਆਈਕਨ ਜ਼ਰੂਰ ਦਬਾ ਦੇਣਾ। ਮਿਲਦੇ ਹਾਂ ਕਿਸੇ ਖਾਸ ਖਬਰ, ਖਾਸ ਅਪਡੇਟ ਨਾਲ। ਜੁੜੇ ਰਹੋ ਆਪਣੇ YouTube channel Punjab Media ਤੇ। ਧੰਨਵਾਦ ਦੋਸਤੋ।